ਅੱਜ ਆਪਾਂ ਬਣਾਏ ਜੀ ਘਰ ਵਿੱਚ ਪਾਕਿਸਤਾਨੀ ਪਕੌੜੇ। ਇਹ ਕਿਵੇਂ ਬਣਦੇ ਆ ਤੇ ਬਹੁਤ ਹੀ ਲਜ਼ੀਜ਼ ਬਣਦੇ ਆ, ਘਰ ਦੇ ਬੇਸਿਕ ਸਮਾਨ ਤੋਂ ਹੀ ਬਣ ਜਾਂਦੇ ਆ, ਬਹੁਤ ਹੀ ਕੁਰਕੁਰੇ ਤੇ ਸਵਾਦ ਬਣਦੇ ਆ ਜੀ।
ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਬਣਾਵਾਂਗੇ ਆਪਾਂ ਪਾਕਿਸਤਾਨੀ ਪਕੌੜੇ। ਹਾਂਜੀ, ਅੱਜ ਆਪਾਂ ਘਰੇ ਆਪਾਂ ਪਾਕਿਸਤਾਨੀ ਪਕੌੜੇ ਬਣਾਵਾਂਗੇ, ਏਡੇ ਔਖੇ ਨਹੀਂ, ਬੜੇ ਸਿੰਪਲ ਤਰੀਕੇ ਨਾਲ ਬਣ ਜਾਂਦੇ ਆ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤੇ ਸਭ ਤੋਂ ਪਹਿਲਾਂ ਆਪਾਂ ਇਦਾਂ ਕੋਈ ਭਾਂਡਾ ਲੈ ਲੈਣਾ ਖੁੱਲਾ, ਐਡਾ ਕੋਈ ਵੱਡਾ ਕੰਮ ਨਹੀਂ ਰਿਹਾ, ਆਮ ਦੇਸੀ ਪਕੌੜਿਆਂ ਵਾਂਗੂ ਬਣ ਜਾਂਦੇ ਆ। ਉਸ ਤੋਂ ਪਹਿਲਾਂ ਪਾਵਾਂਗੇ ਆਪਾਂ ਇਹ ਦੋ ਤਿੰਨ ਕੱਟੇ ਹੋਏ ਪਿਆਜ਼, ਫਿਰ ਪਾਵਾਂਗੇ ਇਹਦੇ ਵਿੱਚ ਆਲੂ। ਦੋ ਕੁ ਮੀਡੀਅਮ ਸਾਈਜ਼ ਦੇ ਆਪਾਂ ਆਲੂ ਲਏ ਕੱਟ ਕੇ ਬਰੀਕ ਬਰੀਕ। ਇੱਕ ਲਈ ਆਪਾਂ ਪਾਲਕ, ਇਹ ਪਾ ਦਾਂਗੇ ਇਹ 'ਚ ਪਾਲਕ। ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਚਾਰ ਪੰਜ ਮਿਰਚਾਂ ਕੱਟ ਕੇ ਲਈਆਂ ਆਪਾਂ। ਜੇ ਤੁਸੀਂ ਘੱਟ ਮਿਰਚ ਖਾਂਦੇ ਤਾਂ ਘੱਟ ਪਾ ਸਕਦੇ ਜੇ। ਜੇ ਤੁਹਾਡੇ ਬੱਚੇ ਨਹੀਂ ਲਾਈਕ ਕਰਦੇ ਮਿਰਚ ਨੂੰ, ਤੁਸੀਂ ਦੇਗੀ ਮਿਰਚ ਜਾਂ ਲਾਲ ਮਿਰਚ ਪਾ ਦਿਓ। ਅਸੀਂ ਦੋਵੇਂ ਇਸਤੇਮਾਲ ਕਰ ਰਹੇ ਹਾਂ। ਇਹਦੇ ਵਿੱਚ ਪਾ ਦਾਂਗੇ ਕੁਝ ਮੋਟੇ ਮਸਾਲੇ, ਇਹਦੇ ਵਿੱਚ ਕਾਲੀਆਂ ਮਿਰਚਾਂ ਤੇ ਧਨੀਆ, ਇਹ ਪਾ ਦਾਂਗੇ ਇਹਦੇ ਵਿੱਚ। ਇਹ ਬਹੁਤ ਜ਼ਰੂਰੀ ਆ, ਇਹਦੇ ਬਿਨਾਂ ਪਕੌੜੇ ਸਵਾਦ ਨਹੀਂ ਬਣਦੇ। ਇਹਦੇ ਵਿੱਚ ਪਾ ਦਾਂਗੇ ਆਪਾਂ ਇਹ ਮੋਟਾ ਨਾਰਦਾਨਾ, ਤੁਸੀਂ ਕੁੱਟ ਕੇ ਵੀ ਲੈ ਸਕਦੇ ਜੇ, ਪਰ ਇਹਦੇ ਵਿੱਚ ਜਦੋਂ ਦੰਦਾਂ ਥੱਲੇ ਮੋਟਾ ਇਹ ਨਾਰਦਾਨਾ ਆਉਂਦਾ ਮੋਟਾ ਮੋਟਾ, ਬਹੁਤ ਸਵਾਦ ਲੱਗਦੇ ਪਕੌੜੇ, ਤੇ ਇਸ ਕਰਕੇ ਅਸੀਂ ਮੋਟਾ ਯੂਜ਼ ਕਰ ਰਹੇ ਹਾਂ। ਤੁਸੀਂ ਇਹ ਪੀਸਿਆ ਹੈਗਾ ਪੀਸਾ ਪਾ ਦਿਓ, ਇਹਦੇ ਭਾਵੇਂ ਤੁਸੀਂ ਕੁੱਟ ਕੇ ਵੀ ਪਾ ਸਕਦੇ ਜੇ। ਉਸ ਤੋਂ ਬਾਅਦ ਪਾ ਦਾਂਗੇ ਆਪਾਂ ਥੋੜੀ ਜਿਹੀ ਚ ਪਾਵਾਂਗੇ ਲਾਲ ਮਿਰਚ ਵੀ ਪਾਵਾਂਗੇ, ਪਹਿਲਾਂ ਆਪਾਂ ਹਰੀਆਂ ਵੀ ਪਾਈਆਂ, ਇੰਨੀ ਕੁ ਆਪਾਂ ਲਾਲ ਮਿਰਚ ਪਾ ਦਾਂਗੇ ਕਿਉਂਕਿ ਪਕੌੜੇ ਲਿੱਸੇ ਨਾ ਬਣਨ। ਇੱਕ ਚਮਚ ਪਾ ਦਾਂਗੇ ਆਪਾਂ ਜੀਰੇ ਦਾ, ਇੱਕ ਚਮਚ ਪਾ ਦਾਂਗੇ ਆਪਾਂ ਗਰਮ ਮਸਾਲਾ। ਸਵਾਦ ਅਨੁਸਾਰ ਪਾ ਦਾਂਗੇ ਆਪਾਂ ਲੂਣ। ਇਹਦੇ ਵਿੱਚ ਸੇਂਧਾ ਲੂਣ ਲੂਣ ਵੀ ਆ, ਕਾਲਾ ਲੂਣ ਵੀ ਆ। ਤੇ ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਇਹ ਵੇਸਣ। ਵੇਸਣ ਅਸੀਂ ਘਰ ਦਾ ਹੀ ਪੀਸਿਆ ਅੱਜ, ਤਾਂ ਕਿ ਖੁੱਲਾ ਹੀ ਆ। ਤੇ ਇਹਨੂੰ ਮਿਕਸ ਕਰ ਦਾਂਗੇ ਹੁਣ ਆਪਾਂ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ ਇਹਨੂੰ। ਤੇ ਬਾਅਦ ਚ ਇਹਦੇ ਵਿੱਚ ਇੱਕ ਹੋਰ ਚੀਜ਼ ਪਾਉਣੀ, ਉਹ ਵੀ ਤੁਹਾਨੂੰ ਦੱਸਦੇ ਹਾਂ। ਇਹਦਾ ਮਿਕਸਚਰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਜਿਹੜੀ ਹੋਰ ਚੀਜ਼ ਤੁਹਾਨੂੰ ਦੱਸਿਆ ਸੀ, ਇਹ ਮੱਖਣ। ਜਿਹੜੀ ਪਾਕਿਸਤਾਨੀ ਪਕੌੜੇ ਬਣਦੇ ਆ ਉਹ ਬੇਸਿਕਲੀ ਬਣਦੇ, ਇਹਦੇ ਵਿੱਚ ਉਹ ਆਂਡਾ ਪਾਉਂਦੇ ਆ। ਇਸ ਟਾਈਮ ਆਪਾਂ ਆਂਡਾ ਨਹੀਂ ਖਾਂਦੇ, ਇਸ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ ਮੱਖਣ। ਉਹਨੂੰ ਮੱਖਣ ਨੂੰ ਆਪਾਂ ਕੱਦੂਕਸ ਕਰ ਲਾਂਗੇ।
ਮੋਟੇ ਤਰੀਕੇ ਨਾਲ ਕਰ ਲਾਂਗੇ। ਤੇ ਜਿਹੜੇ ਬੇਸਿਕਲੀ ਪਕੌੜੇ ਬਣਦੇ ਆ ਪਾਕਿਸਤਾਨੀ, ਉਹਦੇ ਵਿੱਚ ਉਹ ਪਾਉਂਦੇ ਆ ਆਂਡਾ। ਜੇ ਤੁਸੀਂ ਆਂਡਾ ਖਾਂਦੇ, ਤੁਸੀਂ ਆਂਡਾ ਪਾ ਸਕਦੇ ਜੇ। ਅਸੀਂ ਇਸ ਟਾਈਮ ਤੇ ਪਾਵਾਂਗੇ ਮੱਖਣ ਇਹਦੇ ਵਿੱਚ। ਮੱਖਣ ਆਪਾਂ ਕੱਦੂਕਸ ਕਰਕੇ ਪਾਵਾਂਗੇ ਤੇ ਬੜੇ ਲਜ਼ੀਜ਼ ਪਕੌੜੇ ਬਣਦੇ ਆ। ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਬਾਕੀ ਸਾਰਾ ਹੀ ਸਮਾਨ ਦੇਸੀ ਪਕੌੜਿਆਂ ਵਾਲਾ, ਜਿਹੜਾ ਆਪਾਂ ਦੇਸੀ ਪਕੌੜੇ ਆਪਣੇ ਪਿੰਡਾਂ 'ਚ ਬਣਦੇ ਆ, ਪਰ ਆਹ ਜਿਹੜਾ ਸਮਾਨ ਵਿੱਚ ਪਾ ਰਹੇ ਆ, ਇਹਦੇ ਨਾਲ ਇਹ ਬਹੁਤ ਹੀ ਵਧੀਆ ਪਕੌੜੇ ਤੇ ਸਵਾਦ ਬਣਦੇ। ਤੇ ਹੁਣ ਆਪਾਂ ਮੱਖਣ ਨੂੰ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਤੁਸੀਂ ਆ ਵੇਖ ਸਕਦੇ ਜੇ, ਇਹਦੇ ਵਿੱਚ ਬਿਲਕੁਲ ਪਾਣੀ ਨਹੀਂ ਆਪਾਂ ਪਾਇਆ। ਇੱਕ ਮੱਖਣ ਹੈ ਤੇ ਇੱਕ ਥੋੜ੍ਹਾ ਜਿਹਾ ਪਾਲਕ ਇਹਦੇ ਵਿੱਚ, ਉਹਦੇ ਨਾਲ ਇਹਦਾ ਬੈਟਰ ਬਣਦਾ ਜਾਂਦਾ। ਤੇ ਇਹੋ ਚੀਜ਼ ਆਪਣੀ ਇਹਨੂੰ ਵੱਖਰੀ ਕਰਦੀ ਦੂਜੇ ਪਕੌੜੇ ਨਾਲੋਂ, ਤਾਂ ਹੀ ਇਹਨੂੰ ਪਾਕਿਸਤਾਨੀ ਪਕੌੜੇ ਕਹਿੰਦੇ ਆ। ਲਾਹੌਰ ਦੇ ਵਿੱਚ ਬਹੁਤ ਹੀ ਫੇਮਸ ਪਕੌੜੇ, ਆਮ ਸਟਰੀਟ ਫੂਡ ਜਿਸ ਤਰ੍ਹਾਂ ਆਪਣੇ ਕੁਲਚੇ ਵਗੈਰਾ ਲਾ ਲਓ, ਨਿਊਡਲ ਵਗੈਰਾ ਲਾ ਲਓ, ਉਧਰ ਇਹ ਚੀਜ਼ ਲੋਕੀ ਪਿੰਡਾਂ 'ਚ ਅਜੇ ਵੀ ਖਾਂਦੇ ਆ। ਬੈਟਰ ਆਪਣਾ ਸਾਰਾ ਬਣ ਗਿਆ ਤੇ ਇਹਦੇ ਵਿੱਚ ਆਪਾਂ ਸਿਰਫ ਪਾਣੀ ਦਾ ਇਸਤੇਮਾਲ ਬਹੁਤ ਘੱਟ ਕੀਤਾ, ਨਾ ਦੇ ਮਾਤਰ, ਬਾਕੀ ਸਾਰੇ ਮੱਖਣ ਨਾਲ ਬਣਿਆ। ਤੇ ਜਿਹੜੇ ਦੂਜੇ ਆ ਨੌਨ ਵੈਜ ਵਾਲੇ, ਤੁਸੀਂ ਇਹਦੇ ਚ ਆਂਡਾ ਵੀ ਪਾ ਸਕਦੇ ਜੇ। ਹੁਣ ਆਪਾਂ ਪਕੌੜੇ ਤੇ ਬਣਾਵਾਂਗੇ, ਬੜੇ ਸਵਾਦ ਪਕੌੜੇ ਬਣਦੇ ਆ। ਤੇਲ ਆਪਣਾ ਗਰਮ ਹੋ ਗਿਆ ਤੇ ਛੋਟੇ ਛੋਟੇ ਕਰਕੇ ਆਪਾਂ ਪਾ ਦੇਣੇ ਆ। ਜਦੋਂ ਮੀਂਹ ਪਿਆ ਹੋਵੇ ਤੇ ਨਾਲ ਪਕੌੜੇ ਹੋਣ ਤੇ ਨਾਲ ਹੋਵੇ ਗਰਮਾ ਗਰਮ ਚਾਹ। ਤੇ ਅੱਜ ਸਾਡੇ ਮੀਂਹ ਦਾ ਮੌਸਮ ਕੀ ਉੱਤੇ ਵਿਖਾ ਮਾੜਾ ਜਿਹਾ ਬੱਦਲ। ਮੱਠੀ ਮੱਠੀ ਸੇਕ ਦੇ ਵੇਖੋ ਆਪਣੇ ਪਕੌੜੇ ਪੱਕਣ ਦੇ ਆ। ਤੇ ਜਦੋਂ ਥੋੜੇ ਜਿਹੇ ਪੱਕ ਗਏ, ਫਿਰ ਆਪਾਂ ਇਹਨਾਂ ਨੂੰ ਹਿਲਾਵਾਂਗੇ ਤੇ ਪਾਸਾ ਚੇਂਜ ਕਰ ਦਾਂਗੇ ਆਪਾਂ ਸਾਰਿਆਂ ਦਾ। ਬਹੁਤ ਹੀ ਕ੍ਰਿਸਪੀ ਪਕੌੜੇ ਬਣਦੇ ਤੇ ਬੜੇ ਸਵਾਦ ਆ। ਪਕੌੜੇ ਆਪਣੇ ਬਣ ਗਏ ਆ, ਵੇਖੋ ਗੋਲਡਨ ਜਿਹਾ ਰੰਗ ਇਹਨਾਂ ਤੇ ਆ ਗਿਆ ਤੇ ਅੰਦਰ ਤੱਕ ਪੱਕ ਗਏ। ਹੁਣ ਇਹਨਾਂ ਆਪਾਂ ਬਾਹਰ ਕੱਢ ਲਾਂਗੇ। ਟਿਸ਼ੂ ਆਪਾਂ ਥਾਲੀ 'ਚ ਰੱਖ ਲਏ ਆ, ਇਹ ਕੱਢ ਲਾਂਗੇ। ਵੇਖੋ ਕਿੰਨੇ ਵਧੀਆ ਪਕੌੜੇ ਬਣੇ ਆ, ਰੰਗ ਕਿੰਨਾ ਵਧੀਆ ਇਹਨਾਂ ਦਾ ਆਇਆ। ਇਸੇ ਤਰੀਕੇ ਨਾਲ ਆਪਾਂ ਬਾਕੀ ਰਹਿੰਦੇ ਪਕੌੜੇ ਵੀ ਕੱਢ ਲਾਂਗੇ। ਬੜੇ ਸਿੰਪਲ ਤਰੀਕੇ ਨਾਲ ਤੁਸੀਂ ਮੱਖਣ ਵਾਲੇ ਪਕੌੜੇ ਬਣਾ ਕੇ ਵੇਖਿਓ ਇੱਕ ਵਾਰੀ। ਕਹਿਣ ਨੂੰ ਤੈਨੂੰ ਪਾਕਿਸਤਾਨੀ ਕਹਿੰਦੇ ਆ, ਪਰ ਸਵਾਦ ਬਹੁਤ ਆ। ਤੇ ਦੂਜਾ ਪੂਰ ਵੀ ਆਪਣਾ ਤਿਆਰ ਹੋ ਗਿਆ, ਇਹ ਤੇ ਵੀ ਸੁਨਹਿਰੀ ਜਿਹਾ ਰੰਗ ਆ ਗਿਆ, ਅੰਦਰ ਤੱਕ ਸਾਰੇ ਪੱਕ ਗਏ ਆ। ਇਹਨਾਂ ਨੂੰ ਆਪਾਂ ਬਾਹਰ ਕੱਢ ਲਾਂਗੇ।
ਜਾਂ ਪੂਰਾ ਆਪਣਾ ਬਣ ਕੇ ਤਿਆਰ ਆ। ਤੇ ਹੁਣ ਆਪਣੇ ਪਕੌੜੇ ਬਣਦੇ ਪਏ ਆ ਤੇ ਆਪਾਂ ਉਧਰ ਪਲੇਟਿੰਗ ਕਰ ਲੈਂਦੇ ਆ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਟਰੇ, ਇਹਦੇ ਵਿੱਚ ਰੱਖਾਂਗੇ ਆਪਾਂ ਇਹ ਗਰਮਾ ਗਰਮ ਪਕੌੜੇ। ਬਹੁਤ ਹੀ ਸਵਾਦ ਤੇ ਬਹੁਤ ਹੀ ਕੁਰਕੁਰੇ ਬਣੇ ਆ, ਜਿਹਨੂੰ ਕ੍ਰਿਸਪੀ ਕਹਿੰਦੇ, ਕ੍ਰਿਸਪੀ ਕ੍ਰਿਸਪੀ ਪਕੌੜੇ। ਉੱਤੇ ਪਾ ਦਾਂਗੇ ਆਪਾਂ ਇਹਦੇ ਚਾਟ ਮਸਾਲਾ, ਇਹਦੇ ਸਵਾਦ ਨੂੰ ਹੋਰ ਚਾਰ ਚੰਦ ਲਾ ਦੂਗਾ। ਤੇ ਨਾਲ ਰੱਖ ਦਾਂਗੇ ਇਹਦੇ ਦੋ ਮਜ਼ੇਦਾਰ ਚਟਨੀਆਂ। ਇਹ ਆ ਜੀ ਟਮਾਟਰ ਦੀ ਚਟਨੀ, ਇਹ ਆ ਪੁਦੀਨੇ ਦੀ, ਲਸਣ ਤੇ ਦਹੀਂ ਦੀ ਚਟਨੀ ਕੜੀ ਪੱਤੇ ਨਾਲ। ਇੱਧਰ ਇੱਕ ਲਾ ਦਾਂਗੇ ਪੱਤਾ ਇਹਦੇ, ਵੇਖਣ ਨੂੰ ਜਿਹੜਾ ਹੋਰ ਸਵਾਦ ਲੱਗੇ। ਇੱਕ ਲਾ ਦਾਂਗੇ ਆਪਾਂ ਇੱਧਰ। ਤੇ ਲਓ ਜੀ, ਆਪਣੀ ਪਕੌੜਿਆਂ ਦੀ ਪਲੇਟ ਤਿਆਰ ਆ। ਕਿੰਨੀ ਵਧੀਆ ਲੱਗਦੀ ਵੇਖੋ, ਤੇ ਖਾਣ ਨੂੰ ਬਹੁਤ ਸਵਾਦ ਆ। ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।